Sashikata so is a stake 124 twenty-four into salmon pencha. ਹੁਸ਼ਿਆਰਪੁਰ ਚਿੰਤਪੁਰ ਨੇ ਮਾਰ ਕਿਤੇ ਨਿਊ ਵਿਨਾ ਵੈਲੀ ਕੋਲ ਇੱਕ ਹੈਰਾਨ ਕਰਨ ਵਾਲਾ ਹਾਦਸਾ ਵਾਪਰਿਆ ਨਿਊ ਵਿਨਾ ਵੈਲੀ ਕੋਲ ਇੱਕ ਹੈਰਾਨ ਕਰਨ ਵਾਲਾ ਹਾਦਸਾ ਵਾਪਰਿਆ ਚਿੱਥੇ ਕੰਮ ਤੋਂ ਘਰ ਵਾਪਸ ਆ ਰਹੇ ਬਲਵਿੰਦਰ ਸਿੰਘ ਤੇ ਤਿੰਨ ਹਮਲਾਵਾਰਾਂ ਨੇ ਹਮਲਾ ਕਰ ਦਿੱਤਾ ਬਲਵਿੰਦਰ ਸਿੰਘ ਦੇ ਅਨੁਸਾਰ ਉਹ ਸਧਾਰਨ ਤਰੀਕੇ ਨਾਲ ਘਰ ਜਾ ਰਹੇ ਸਨ ਜਦੋਂ ਤਿੰਨ ਕਾਪੋਸ਼ ਹਮਲਾਵਾਰਾਂ ਨੇ ਉਹਨਾਂ ਨੂੰ ਰੋਕ ਕੇ ਮਾਰਨ ਲੱਗ ਪਏ ਇਸ ਦੌਰਾਨ ਉੱਥੇ ਲੰਘ ਰਿਹਾ ਇੱਕ ਟਰੈਕਟਰ ਸਵਾਰ ਨੌਜਵਾਨ ਮੋਕੇ ਤੇ ਰੁਕਿਆ ਤੇ ਹਮਲਾਵਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਉੱਤੇ ਟਰੈਕਟਰ ਛਡਾਉਣ ਦੀ ਕੋਸ਼ਿਸ਼ ਕੀਤੀ ਇਹ ਦੇਖ ਕੇ ਹਮਲਾਵਰ ਆਪਣਾ ਮੋਟਰਸਾਈਕਲ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ ਹਮਲੇ ਦੌਰਾਨ ਕਿਸੇ ਵੀ ਜਾਣੇ-ਅਣਜਾਣੇ ਨੁਕਸਾਨ ਦੀ ਜਾਣਕਾਰੀ ਨਹੀਂ ਮਿਲੀ ਪਰ ਬਲਵਿੰਦਰ ਸਿੰਘ ਸਦਮੇ 'ਚ ਦਿਖਾਈ ਦਿੱਤੇ ਬਲਵਿੰਦਰ ਸਿੰਘ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਪਰ ਅਫਸੋਸਜਨਕ ਗੱਲ ਇਹ ਰਹੀ ਕਿ ਡੇਢ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਕੋਈ ਪੁਲਿਸ ਕਰਮਚਾਰੀ ਮੌਕੇ ਤੇ ਨਹੀਂ ਪਹੁੰਚਿਆ ਇਹ ਘਟਨਾ ਕਾਰਨ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ ਰੋਜ਼ਾਨਾ ਇਧਰ ਆਪਣੇ ਕੰਮ ਤੋਂ ਆ ਰਹੇ ਸੀਗਾ ਤੇ ਇਹ ਤੇ ਗਿਰ ਮੈਨੂੰ ਆਉਂਦੇ ਨੂੰ 5:30 ਪੰਜ ਦਾ ਮੇਰਾ ਟਾਈਮ ਹੁੰਦਾ ਹੈ 5:30 5:30 ਦਾ ਤੇ ਮੈਂ ਆ ਰਿਹਾ ਸੀ ਤੇ ਮੈਂ ਇੱਥੋਂ ਇੱਕ ਮੋੜ ਮੜਿਆ ਤਾਂ ਤਿੰਨ ਬੰਦੇ ਨਕਾਬ ਪੋਛੇਗੇ ਉਹ ਜਦੋਂ ਹੀ ਮੈਂ ਮੁੜਿਆ ਤੇ ਉਹਨਾਂ ਨੇ ਮੈਨੂੰ ਕਿਹਾ ਭਾਈ ਰੁਕੋ ਮੜਿਆ ਉਹਨਾਂ ਨੇ ਮੈ ਮੜਿਆ ਹੋਲੀ ਹੋਇਆ ਜਿੱਕੇ ਦੋ ਟ੍ਰੈਕਟਰ ਆਇਆ ਸੀ ਮੈਂ ਹੋਇਆ ਤੇ ਮੈਨੂੰ ਧੱਕਾ ਦਿੱਤਾ ਚਾਤੀ 'ਚ ਮੇਰਾ ਮੋਟਰਸਾਈਕਲ ਡੇਪਿਆ ਤੇ ਮੇਰੇ ਮਾਨੀਆਂ ਸ਼ੁਰੂ ਕਰਤੀਆਂ ਜੀ ਤੇ ਮੈਂ ਥੋੜਾ ਮੈਂ ਆਪ ਨਹੀਂ ਡਿਆ ਮੈਂ ਥੋੜਾ ਭੱਜ ਗਿਆ ਇੰਨੇ ਨੂੰ ਟ੍ਰੈਕਟਰ ਵਾਲੇ ਨੇ ਮੋੜੇ ਉਹਨਾਂ ਅੱਗੇ ਪਿੱਛੇ ਕਰਤਾ ਤੇ ਇਹਨਾਂ ਵੱਾਰੀ ਬੰਦੇ ਭੱਜ ਉਹਨਾਂ ਦਾ ਚੱਕ ਨਹੀਂ ਹੋਇਆ ਤੇ ਕਰ ਟਰੈਕਟਰ ਕਰਕੇ ਉਹ ਭੱਜ ਗਏ ਜੀ ਕਿਹੜਾ ਮੋਟਰਸਾਈਕਲ ਤਾਂ ਸੀਗੇ ਜੀ ਉਹ ਸਪਲੈਂਡਰ ਸੀ ਉਹ ਪਿਆ ਇਹ ਮੋਟਰਸਾਈਕਲ ਉਹਨਾਂ ਦਾ ਹੀ ਹੈ ਜੀ ਹਾਂ ਜੀ ਉਹਨਾਂ ਦਾ ਹੀ ਹੈ ਅਸਾਂ ਟਰੈ ਮੋਟਰਸਾਈਕਲ ਜਦੋਂ ਟਰੈਕਟਰ ਮਾਰਿਆ ਤਾਂ ਉਹ ਭੱਜ ਗਏ ਉਹ ਜੀ ਹਾਂ ਜੀ ਉਹ ਜਿਹੜਾ ਮੈਨੂੰ ਆਉਣ ਵੀ ਉਹੜੇ ਵਾਲੇ ਨੇ ਟਰੈਕਟਰ ਕੀਤਾ ਜੀ ਤੇ ਦੋ ਬੰਦੇ ਉਹ ਖਿੱਲਰ ਰਹਿ ਗਏ ਫਿਰ ਇਕੱਲੇ-ਇਕੱਲੇ ਹੋ ਕੇ ਭੱਜ ਗਏ ਉਹਨਾਂ ਦਾ ਸਾਮਾਨ ਚੱਕ ਨਹੀਂ ਹੋਇਆ ਜੀ ਤੇ ਕੀ ਇੱਥੇ ਜਿਹੜਾ ਪੰਗਾ ਚਕੀ ਲ ਕੋਈ ਰੱਖਿਆ ਸੀ ਉਹਨਾਂ ਨੇ ਇੱਥੇ ਇੱਕ ਬੇਸਬਾਲ ਪਿਆ ਜੀ ਇੱਕ ਪੈਪ ਪਿਆ ਜੀ ਠੀਕ ਹੈ ਜੀ ਕੋਈ ਨੁਕਸਾਨਤ ਨਹੀਂ ਹੋਇਆ ਜੀ ਤੁਹਾਡਾ ਫਿਰ ਨਹੀਂ ਮੇਰੇ ਇੱਥੇ ਥੋੜਾ ਜਿਹਾ ਮੁਕੇ-ਮਕੇ ਮਾਰੇ ਆ ਜੀ ਹੋਰ ਤਾਂ ਕੋਈ ਨਹੀਂ ਨੁਕਸਾਨ ਨਹੀਂ ਹੋਇਆ ਜੀ ਮਤਲਬ ਕਿ ਲੁੱਟਖੋ ਕਰਨ ਲਈ ਨਹੀਂ ਨੋਟ ਕੋਈ ਨਹੀਂ ਜੀ ਮੇਰੇ ਹਮਲਾ ਹੀ ਸੀ ਜਾਣ ਲੇ ਵਾ ਹਮਲਾ ਹੀ ਸੀ ਗਾਜ ਕੰਦੀ ਕੋਸ਼ਿਸ਼ ਸੀ ਜੀ ਲੁੱਟਖੋ ਵੀ ਹੋ ਸਕਦੀ ਪੈ ਮੈਨੂੰ ਨਹੀਂ ਪਤਾ ਜੀ ਅਸੀਂ ਠੀਕ ਹੈ ਜੀ ਕਿਸੇ ਨੇ ਕੋਈ ਰੰਜਿਸ਼ ਵਗੈਰਾ ਲੜਾਈ ਝਗੜਾ ਤਾਂ ਨਹੀਂ ਤੁਹਾਡਾ ਨਹੀਂ ਸਰ ਇੱਦੇ ਥੋੜਾ ਸਾਡੇ ਦਫ਼ਤਰ ਚੋਂ ਮਾੜਾ-ਮੋਟਾ ਦਾ ਹੈਗਾ ਜੀ ਜਿੱਦਾਂ ਵੀ ਕੋਈ ਤਨਖਾਹ ਹੋ ਜਾ ਇਦਾਂ ਆਫਸਰ ਕੰਮ ਹੈਗੇ ਆ ਕਰਦੇ ਵਰਕਰ ਜੀ ਨਹੀਂ ਐਡਾ ਕੋਈ ਨਹੀਂ ਹੈਗਾ ਜੀ ਮਤਲਬ ਪੁਲਿਸ ਸਾਨੂੰ ਸਦਰ ਥਾਣਾ ਪੈਂਦਾ ਤੇ ਪੁਲਿਸ ਨੂੰ ਤਲਾਸ਼ ਦਿੱਤੀ ਹੈ ਜੀ ਹਾਂਜੀ ਦੇ ਦਿੱਤੀ ਹੈ ਜੀ ਕਿੰਨਾ ਟਾਈਮ ਹੋ ਗਿਆ ਜੀ ਤਕਰੀਬਨ ਕਿੰਨੇ ਕ ਵਜੇ 40 45 ਮਿੰਟ ਹੋ ਗਏ ਕਿੰਨੇ ਕ ਕਿੰਨੇ ਕ ਵਜੇ ਦੀ ਗੱਲ ਹੈ ਜੀ ਇਹ ਇਹ ਤਕ ਜੁ ਸਾਢੇ 5 ਵਜੇ ਦੀ ਗੱਲ ਹੈ ਜੀ ਅਸੀਂ ਕੰਮ ਤੋਂ ਆ ਰਹੇ ਸੀਗੇ ਹਾਂਜੀ ਕੰਮ ਤੋਂ ਆ ਰਹੇ ਸੀਗੇ ਜੀ ਕੱਲੇ ਸੀਗੇ ਜੀ ਹਾਂਜੀ ਮੈਂ ਕੱਲੇ ਆਪਣੇ ਮੋਟਰਸਾਈਕਲ ਕਿੱਨੇ ਜਾਣੇ ਸੀਗੇ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਨਹੀਂ ਐਦਾਂ ਕੱਲੇ ਕੱਲੇ ਹੋ ਕੇ ਖੜੇ ਸੀ ਤਿੰਨ ਜਣੇ ਇੱਕ ਇੱਧਰ ਖੜੇ ਸੀ ਦੋ ਜਣੇ ਇੱਧਰ ਖੜੇ ਸੀ ਜੀ ਅੱਛਾ ਤੇ ਮੋਟਰਸਾਈਕਲ ਫੇਰ ਕਿੱਦਾਂ ਛੱਡ ਕੇ ਭੱਜੇ ਤੇ ਉਹ ਵੇਡੜ ਗਿਆ ਜੀ ਤੇ ਮੋਟਰਸਾਈਕਲ ਦੀ ਚੈਕਿੰਗ ਕੀਤੀ ਤੇ ਕੀ ਕੀ ਸਮਾਨ ਵਿੱਚੋਂ ਨਿਕਲਿਆ ਜੀ ਉਹਦੇ ਤੋਂ ਸਰ ਇੱਕ ਚਲਾਨ ਸੀਗੀ ਇੱਕ ਪਿਆ ਆ ਉਹ ਚਾ ਵੀ ਜਿਹੜਾ ਚਲਾਨ ਪਹਿਲਾਂ ਵੀ ਚਲਾਨ ਉਹ ਬੋਰਡ ਨੰਬਰ ਪਲੇਟ ਦਾ ਆ ਜੀ ਕਿੰਨੇ ਜਣੇ ਸੀਗੇ ਜੀ ਤਿੰਨ ਜਣੇ ਸੀਗੇ ਮੁੰਨੇ ਸੀਗੇ ਤਿੰਨ ਹਾਂ ਜੀ ਮੁੰਨੇ ਸੀਗੇ ਜੀ ਕਿੰਨੀ ਉਮਰ ਦੇ ਲੱਗਦੇ ਸੀਗੇ ਤੁਹਾਨੂੰ ਉਮਰ ਜਿਹੜਾ ਮੂੰਹ ਪ੍ਰੋਪਰ ਬਣਿਆ ਕੋਈ ਹੋ ਨਹੀਂ ਸਕਦਾ ਐਸੇ 25 ਕੇ ਸਾਲ ਦੀ ਤਾਂ ਉਮਰ ਸੀਗੀ ਕੀ ਮੰਗ ਕਰਦੇ ਹੋ ਜੀ ਇਸ ਪੁਲਿਸ ਤੋਂ ਮੈਂ ਜੀ ਮੈਨੂੰ ਇਨਾਇ ਮੰਨਣਾ ਚਾਹੀਦਾ ਕਿ ਮੈਂ ਇਕੱਲਾ ਆਉਂਦਾ ਹੈਗਾ ਜੀ ਮੇਰੇ ਘਰ 'ਚ ਬੱਚੇ ਆ ਛੋਟੇ ਆ ਤੇ ਇਹ ਜਿਹੜੇ ਬੰਦੇ ਫੜੇ ਜਾਂ ਛੇਤੀ ਛੇਤੀ ਜਾਂ ਕਿਸੇ ਨੇ ਉਹ ਕਰਾਇਆ ਤੇ ਉਹਨਾਂ ਨੂੰ ਵੀ ਛੇਤੀ ਛੇਤੀ ਫੜਿਆ ਜਾਏ ਜੀ ਤੇ ਮੈਨੇ ਸ਼ਾਬਦ ਦਵਾਇਆ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬਲਵਿੰਦਰ ਸਿੰਘ ਮੇਰੇ ਮੈਸੇਜ ਇਥੇ ਕਾਉਂਸਲਰ ਦਾ ਬਾਰ ਨੰਬਰ 49 ਤੋਂ ਸੁਨੀਤਾ ਦੇਵੀ ਜੀ ਬਗਾ ਉਹਦਾ ਤਾਂ ਇਹ ਕਿ ਸਰਦਾਰ ਸਾਹਿਬ ਨੇ ਕਹਿੰਦੇ ਹਾਂਜੀ ਸਰ ਹਾਂਜੀ ਹਾਂਜੀ ਸਾਢੇ 5 ਵਜੇ ਚੇਤਨ ਜੀ ਭਾਈ ਸਾਹਿਬ ਮੇਰੇ ਮਿਲਕ ਪਲਾਂਟ ਦੇ ਵਿੱਚ ਡਿਊਟੀ ਕਰਦੇ ਆ ਤੇ ਉਹ ਇਥੋਂ ਡਿਊਟੀ ਪੂਧਾ ਕੇ ਤੇ ਆ ਰਹੇ ਸੀਗੇ ਇਥੇ ਤਿੰਨ ਅਣਪਛਾਤੇ ਬੰਦੇ ਜਿਨ੍ਹਾਂ ਨੇ ਜਾਨੀ ਕਿ ਮੂੰਹ ਬੰਨਿਆ ਹੋ ਸੀਗੇ ਕਹਿੰਦੇ ਦੱਸ ਦੇ ਭਾਜੀ ਉਹ ਮੂੰਹ ਬੰਨਿਆ ਭਾਜੀ ਨੂੰ ਵੇ ਰੁਕੇ ਹੋ ਇੱਕ ਮਿੰਟ ਭਾਜੀ ਰੁਕਣ ਦੀ ਕੋਸ਼ਿਸ਼ ਕੀਤੀ ਪਰ ਰੁਕੇ ਨਹੀਂ ਸੀਗੇ ਉਹਨਾਂ ਨੇ ਧੱਕਾ ਦਿੱਤਾ ਫੇਓ ਭਾਈ ਸਾਹਿਬ ਨਾਲ ਮੇਰੇ ਨਾਲ ਹੱਥ ਪਾਈ ਹੋਇਆ ਹੱਥ ਪਾਈ ਹੋਣ ਦੇ ਬਾਵਜੂਦ ਇੱਕ ਬੰਦਾ ਕੋਈ ਟਰੈਕਟਰ ਲੈ ਕੇ ਆ ਰਿਹਾ ਸੀ ਉਹਨੇ ਦੇਖਿਆ ਜੇ ਤਿੰਨ ਬੰਦਿਆਂ ਨੇ ਮੂੰਹ ਬੰਨ੍ਹਿਆ ਆ ਉਹਨੇ ਫਟਾਫਟ ਵੀ ਇਸ਼ਾਰੀ ਕੀਤੀ ਮੁੰਡਾ ਬਹੁਤ ਇਸ਼ਾਰ ਸੀਗਾ ਜਿਹੜਾ ਸੀਗਾ ਉਹਨੇ ਆ ਕੇ ਫਟਾਫਟ ਫਿਰ ਟਰੈਕਟਰ ਜਿਹੜਾ ਬੈਕ ਕਰਕੇ ਨਾ ਪਹਿਲਾਂ ਤਾਂ ਘੁਮਾਇਆ ਉਹਨਾਂ ਦੇ ਦੁਵਾਲੇ ਫੇਓ ਉੱਥੇ ਬੰਦਾ ਖੜਾ ਉਹਨੇ ਮੋਟਰਸਾਈਕਲ ਚਾਰਿਆ ਉਹਨਾਂ ਬੰਦੇ ਦੇ ਸੀਗਾ ਨਿਕਲ ਮੋਟਰਸਾਈਕਲ ਖੜਾ ਮੋਟਰਸਾਈਕਲ ਵੀ ਹਿੱਟ ਕਰ ਦਿੱਤਾ ਤੇ ਉਹ ਭੱਜ ਗਏ ਤਿੰਨ ਉਹ ਤਿੰਨੇ ਇੱਧਰੋਂ ਪੈਦਲ ਭੱਜ ਗਏ 5:30 ਵਜੇ ਦੀ ਗੱਲ ਸਾਢੇ 5 ਵਜੇ ਤੱਕ ਜੀ ਤੱਕ ਪੁਲਿਸ ਨਹੀਂ ਆਈ ਜੀ ਸਰ ਮੈਂ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਕਹਿੰਦੇ ਵੀ ਮੁਲਾਜ਼ਮ ਜਿਹੜਾ ਡਿਊਟੀ ਅਫਸਰ ਉਹ ਭੇਜਦੇ ਸੀ ਡਿਊਟੀ ਅਫਸਰ ਸਾਡੇ ਬਲਵਿੰਦਰ ਜੀ ਆ ਉਹਨਾਂ ਨੇ ਮੈਨੂੰ ਕਿਹਾ ਸੀ ਬਲਵਿੰਦਰ ਜੀ ਮੈਂ ਕੋਈ ਬਿਆਨ ਲਿਖ ਰਿਆਂ ਮੈਂ ਬਿਆਨ ਲਿਖਿਆ ਨਾ ਤੇ ਤੁਹਾਨੂੰ ਵੀ ਪਤਾ ਹੀ ਹੈ ਅੱਜ ਸੂਸਾ ਕੋਈ ਪ੍ਰੋਗਰਾਮ ਚ ਉਹ ਤੇ ਸਾਰੀ ਪੁਲਿਸ ਉੱਥੇ ਤਕਰੀਬਨ ਮੇਰੇ ਘਰ ਬਿਜੀ ਆ ਤੇ ਮੈਂ ਕਿਹਾ ਮੈਂ ਉਸੇ ਵੇਲੇ ਆ ਗਿਆ ਸੀਗਾ 2 ਮਿੰਟ ਚ ਮੈਂ ਵੀ ਉਸੇ ਵੇਲੇ ਇੱਥੇ ਤੇ ਮੁਲਾਜ਼ਮ ਜਦੋਂ ਆਂਦੇ ਫੇ ਆਪਾਂ ਗੱਲ ਕਰਦੇ ਸਰ